ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦਾ ਮਨਮੱਤਾ ਨਗਰ ਆ, ਬਾਘੇ ਪੁਰਾਣੇ ਸ਼ਹਿਰ ਦਾ ਗਵੰਡੀ ਪਿੰਡ ਆ ਰੋਡੇ। ਰੋਡੇ ਪਿੰਡ ਦੇ ਵਿੱਚ ਬਾਈ ਜਾਣੇ ਪਹਿਚਾਣੇ ਚਿਹਰੇ ਦੇ ਕੋਲੇ ਆ, ਜਿਹਦਾ ਮਿੱਤਰੋ ਵੱਡਾ ਨਾਮ ਆ ਵਪਾਰ ਲਾਈਨ ਦੇ ਵਿੱਚ, ਤੇ ਬਾਈ ਦੇ ਉਡੀਕਦੇ ਰਹਿੰਦੇ ਹੁੰਦੇ ਆ ਤੁਸੀਂ ਵੀਡੀਓ ਨੂੰ, ਕਿਉਂਕਿ ਦੁੱਧ ਵਾਲੇ ਦੁਧਾਰੂ ਪਸ਼ੂ ਇਸ ਭਰਾ ਦੇ ਕੋਲੋਂ ਮਿਲਦੇ ਆ ਮਿੱਤਰੋ। ਬਾਈ ਕੁਲਦੀਪ ਦੇ ਕੋਲੇ ਮੈਂ ਇਸ ਟਾਈਮ ਮੌਜੂਦ ਆ। ਰਾਜਸਥਾਨ ਦੀਆਂ ਮਹੀਆਂ ਬਾਈ ਦੇ ਕੋਲੇ, ਹਰਿਆਣੇ ਦੀਆਂ ਮਹੀਆਂ ਬਾਈ ਦੇ ਕੋਲੇ ਆਮ ਆਉਂਦੀਆਂ ਜਾਂਦੀਆਂ ਰਹਿੰਦੀਆਂ ਮਿੱਤਰੋ। ਅੱਜ ਫੇਰ ਤੁਹਾਨੂੰ ਚਾਰ ਨਗ ਦਿਖਾਵਾਂਗੇ, ਚਾਰੇ ਨਗਾਂ ਦੇ ਥੱਲੇ ਤਿਆਰ ਦੁੱਧ ਕੰਡੇ ਤੇ ਲੱਗਦਾ ਮਿਲੂਗਾ। ਆਓ ਕਰਦੇ ਹਾਂ ਗੱਲਬਾਤ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਣੀ ਆਪਾਂ ਬਾਈ ਕੁਲਦੀਪ ਤੋਂ। ਕੁਲਦੀਪ ਬਾਈ, ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ।
ਕੀ ਹਾਲ ਆ ਜੀ?
ਬਾਈ ਠੀਕ ਆ, ਵਧੀਆ, ਫਸਟ ਕਲਾਸ।
ਸਿਹਤਾਂ ਤੇ ਪਰਿਵਾਰ ਜੀ?
ਐਨ ਬਾਬੇ ਦੀ ਕਿਰਪਾ ਜੀ।
ਚਲੋ ਸ਼ੁਕਰ ਹੈ। ਅੱਛਾ, ਪਹਿਲਾਂ ਵਾਲੇ ਜਾਨਵਰ ਫਿਰ ਹੋ ਗਏ ਸੇਲ ਬਾਈ?
ਹਾਂ, ਹੋ ਗਏ, ਹੋ ਗਏ ਬਾਈ ਸੇਲ।
ਠੀਕ ਹੈ ਜੀ। ਅੱਜ ਫਿਰ ਚਾਰ ਜਾਨਵਰ ਆ?
ਚਾਰ ਜਾਨਵਰ ਜੀ।
ਠੀਕ ਹੈ, ਪਹਿਲੇ ਨੰਬਰ ਤੇ ਝੋਟੀ ਆ ਜਿਹੜੀ ਬਈ, ਕੀ ਡਿਟੇਲ ਆ ਇਹਦੀ ਬਈ?
ਇਹ ਦੂਜਾ ਸੂਆ ਸਰਬੇ ਵੀਰ।
ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਟਾਈਮ ਹੋ ਗਿਆ ਬਾਈ ਇਹਨੂੰ ਸੂਈ ਨੂੰ?
ਅੱਜ 10 ਦਿਨਾਂ ਦਾ ਸੂਆ ਜੀ ਵੀਰੇ, ਕੱਟੀ ਮਗਰ ਆ, ਪੂਰੀ ਕੱਦ ਵਾਲੀ ਹਰਿਆਣੇ ਦੀ ਝੋਟੀ ਆ ਵੀਰੇ ਇਹ।
ਠੀਕ, ਹਰਿਆਣੇ ਦੀ ਹੈ।
ਹਾਂ, ਥੋੜ੍ਹੀਆਂ ਜਿਹੀਆਂ ਫਿੱਕੀਆਂ ਜ਼ਰੂਰ ਆ, ਤੈਨੂੰ ਪਤਾ ਉਧਰ, ਪਰ ਜਿਹੜੀ ਚੁਆਈ ਚੂਈ ਵੀਰੇ ਤੇ ਦੁੱਧ ਦੁੱਧ
ਹਾਂ ਬਿਲਕੁਲ, ਲੇਵੇ ਦੱਸ ਦੇ ਕੱਟੀਆਂ ਦੇ ਯਾਰ, ਹਨਾ। ਧੌਣ ਧਾਣ ਬਹੁਤ ਲੰਮੀ ਆ ਝੋਟੀ ਦੀ।
ਮੈਂ ਨਾ
ਬਾਈ ਕੱਟੀ ਇਹਦੇ ਮਗਰ ਆ ਗਈ?
ਹਾਂ, ਇਹਦੇ ਮਗਰ ਕੱਟੀ ਵੀਰੇ,
ਠੀਕ, ਕੱਟੀ ਕਿਹੜੀ ਆ ਗਈ ਬਾਈ ਇਹਦੀ ਵਿਚਾਲੜੀ?
ਵਿਚਾਲੜੀ ਵੱਡੇ ਕੱਦ ਵਾਲੀ, 10 ਦਿਨਾਂ ਦਾ ਸੂਆ ਵੀਰੇ ਨੂੰ।
ਦਸਾਂ ਦਿਨਾਂ ਦੀ ਕੱਟੀ ਵੀ ਬੜੀ ਘੈਂਟ ਆ ਇਹਦੀ, ਵਿਖਾਈ ਮਾੜੀ ਜੀ ਯਾਰ। ਆਹ ਵੇਖੋ ਬਾਈ ਮਿੱਤਰੋ, ਆਹ ਇਹਦੀ ਕੱਟੀ ਆ ਗਈ ਵਿਚਾਲੜੀ। ਬਈ ਹੱਥ ਲਾ ਦੀ ਮਾੜਾ ਜਾ ਕੇ, ਤੂੰ ਇੱਥੇ ਰਹੀ, ਆਵਾਜ਼ ਪਾਟੂਗੀ। ਆਹ ਕੱਟੀ ਆ ਗਈ ਬਈ। ਠੀਕ ਆ ਬਈ, 10 ਦਿਨਾਂ ਦਾ ਸੂਆ, ਦੁੱਧ ਕਿੰਨੇ ਤੇ ਚੱਲਦੀ ਬਈ?
ਇਹ ਹੁਣ ਬਾਈ 13 ਲੀਟਰ ਦੁੱਧ ਆ, ਤੂੰ 12 ਖੁੱਲਾ ਮੰਨ ਕੇ ਆ ਤਾਂ ਦੋ ਡੰਗ ਚਾਰ ਡੰਗ ਚੁਆਈ ਇੰਨੀ ਕੁ ਪੋਲੀ ਆ, ਜਿਹਨੂੰ ਨਹੀਂ ਆਉਂਦੀ ਉਹ ਚੋਊਗਾ।
ਠੀਕ ਆ ਬਈ, ਠੀਕ ਆ। ਚੋਣ ਚਾਣ ਚੰਗਾ ਪੂਰਾ ਹਨਾ, ਲੇਵਲ ਲੂਵਲ ਵੀ ਬੜੀ ਖਰੀ ਆ ਯਾਰ।
ਹਾਂ, ਸੀਲ ਠੰਡੀ ਐ ਮੋਟਾ ਚੋਣ ਆ ਜੀ। ਮੈਂ ਨਾ ਸਾਰੇ ਪਾਸੋਂ ਓਕੇ ਆ, ਮੈਂ ਨਾ ਜੀ ਪੂਰਾ 13 ਲੀਟਰ ਦੁੱਧ ਤਿਆਰ ਹੈ, 12 ਲੀਟਰਾਂ ਦਾ ਲੀਟਰ ਨਾਪਣ ਆਪਣ।
ਕੱਦ ਕੁੱਦ ਵੀ ਬਈ ਪੂਰਾ ਝੋਟੀ ਦਾ। ਕਿੰਨੇ ਦੀ ਦੇ ਦਈਏ ਬਾਈ? ਹਾਂਜੀ ਬਸ ਠੀਕ ਹੈ ਕਿ ਦੋ ਟਾਈਮ ਤੇ ਇੱਥੇ ਟਾਈਮ ਨਹੀਂ ਲੱਗਿਆ ਹੁੰਦਾ ਮਿੱਤਰੋ, ਇੱਥੇ ਟਾਈਮ ਤੋਂ ਟਾਈਮ ਚੁਵਾਈ ਤੋਂ ਬਿਨਾਂ ਇੱਥੇ ਪਸ਼ੂ ਲਿਆ ਨਹੀਂ ਹੈਗਾ। ਇੱਕ ਤਾਂ ਅਗਲਾ ਕਹਿੰਦਾ ਨਾ ਬਾਈ ਭੇਜ ਦਿੰਦੇ ਸਾਡੀ ਗਰੰਟੀ, ਇੱਥੇ ਗਰੰਟੀ ਨਹੀਂ। ਇੱਥੇ ਅਗਲਾ ਕਹਿੰਦਾ ਵੀ ਆ ਕੇ ਬਾਈ ਤਸੱਲੀ ਕਰ ਚੋਵੋ, ਤੁਹਾਨੂੰ ਪਤਾ ਲੱਗੇ ਵੀ ਹੈਗਾ ਦੁੱਧ ਕਿ ਨਹੀਂ ਹੈਗਾ, ਹਨਾ ਬਾਈ।
ਹਾਂਜੀ,
ਤੇ ਕਿੰਨੇ ਦੀ ਦੇ ਦਈਏ ਬਾਈ ਕੁਲਦੀਪ ਬਾਈ?
ਇਹ 1 ਲੱਖ 15 ਦੇਣੀ ਸਰ ਵੀ ਆਪਾਂ।
1,15,000 ਦੀ
ਹਾਂ, 15 ਲੀਟਰ ਤੱਕ ਝੋਟੀ ਦੁੱਧ ਤਾਈਂ ਜਾਊਗੀ।
ਦੇ ਜੋ ਟੋਰਨਾ ਦੇ ਦੂਗੀ ਬਾਈ, ਸਹੀ ਗੱਲ।
ਹਾਂ, ਜਿੱਥੋਂ ਆਈ ਆ ਬਾਈ ਨੇ ਦੱਸ ਕੇ।
ਝੋਟੀ ਥੱਲੋਂ ਥੱਲੋਂ ਬਾਹਲੀ ਬਰੀਕ ਆ ਯਾਰ।
ਹਾਂ,
ਅੱਛਾ ਬਾਈ, 2 ਨੰਬਰ ਤੇ ਜਿਹੜੀ ਬਾਈ?
ਇਹ 2 ਨੰਬਰ ਵੀ ਵੀਰੇ ਹਰਿਆਣੇ ਦੀ ਕੋਈ ਮੱਝ ਤੇ ਮਗਰ ਪਿਓਰ ਹਰਿਆਣੇ ਦੀ ਕੱਟੀ ਆ।
ਠੀਕ ਹੈ ਜੀ।
ਮੈਂ ਬਾਈ ਕੋਸ਼ਿਸ਼ ਕਰਦਾ ਨਾ, ਮੈਂ ਜਦੋਂ ਕੋਈ ਬਾਈ ਮੱਝ ਲਿਜਾਵੇ ਉਹ 35-40 ਹਜ਼ਾਰ ਦੀ ਕੱਟੀ ਤਿਆਰ ਹੋਵੇ, ਮਗਰ ਪਿਓਰ ਕੱਟੀ ਆ ਜਮ।
ਫੇਰ ਸਹੀ ਗੱਲ ਆ ਬਈ, ਫੇਰ ਹੀ ਫਾਇਦਾ ਅਗਲੇ ਨੂੰ ਹਨਾ।
ਹਾਂ, ਹੁਣ ਲੋਕਾਂ ਨੂੰ ਸ਼ੌਂਕ ਬਹੁਤ ਆ, ਹੁਣ ਕੱਟੇ ਵਾਲੀ ਮੱਝ ਕੋਈ ਲੈ ਕੇ ਖੁਸ਼ ਹੀ ਨਹੀਂ।
ਬਿਲਕੁਲ ਜੀ ਬਿਲਕੁਲ। ਇਹ ਕਿੰਨਵਾਂ ਸੂਆ ਸੂਈ ਹੈ ਬਈ ਇਹ?
ਹਾਂ, ਮੇਰੀ ਇਹ ਤੀਜਾ ਸੂਆ ਸੂਈ ਆ ਵੀਰੇ।
ਤੀਜਾ ਸੂਆ ਸੂਈ ਹੈ ਬਈ ਹੈ।
ਹਾਂਜੀ, ਮੈਂ ਨਾ ਬਾਈ ਚੋਣ ਦਾ ਮੈਂ ਮੱਝ ਮਾੜੀ ਲੈਂਦਾ ਹੀ ਨਹੀਂ।
ਚੋਣ ਚਾਣ ਇਹਨੂੰ ਵੀ ਚੰਗਾ ਬਈ।
ਮੇਰੀ ਮੱਝ ਥੱਲੋਂ ਅੱਜ ਤੱਕ ਬਾਬੇ ਦੀ ਮਿਹਰ ਨਾਲ ਕੋਈ ਚੋ ਕੇ ਉੱਠਿਆ ਹੀ ਨਹੀਂ ਤੇ ਨਾ ਉੱਠੂਗਾ, ਬਾਬੇ ਦੀ ਇੰਨੀ ਕਿਰਪਾ ਆਪਣੇ ਤੇ।
ਹਾਂਜੀ, ਚਲੋ ਸ਼ੁਕਰ ਹੈ ਰੱਬ ਦਾ।
ਹਾਂ, ਇਹ ਥੱਲੇ 10 ਲੀਟਰ ਬੌਲਾ, ਛੇਵਾਂ ਦਿਨ ਸੂਈ ਨੂੰ, ਉਹ ਕੱਟੀ ਖੜੀ ਸਾਹਮਣੇ ਜੀ।
ਕਿੰਨੇ ਦੁੱਧ ਤਿਆਰ ਆ ਇਹਦੇ ਥੱਲੇ ਜੀ? ਜੇ ਕੱਟੀ ਕੰਧ ਵਾਲੀ?
ਕੰਧ ਵਾਲੀ ਕੱਟੀ ਹੈ ਪਿਓਰ, ਜਾਣੀ ਕਿ ਹਰਿਆਣੇ ਦੀ ਕੱਟੀ ਹੈ, ਇੱਕ ਵੀ ਬਾਲ ਚਿੱਟਾ ਨਹੀਂ ਵੀਰੇ ਕਿਤੋਂ।
ਹਾਂ ਹਾਂ, ਨਹੀਂ ਠੀਕ ਹੈ, ਕੱਟੀਆਂ ਕੱਟ ਬੱਚੇ ਹੀ ਦੱਸ ਦਿੰਦੇ ਬਈ ਉਹਦੇ।
ਬਾਈ ਮੈਂ ਥੋੜੇ ਪੈਸੇ ਵੱਧ ਲੱਗ ਜਾਂਦੇ ਆ ਕੱਟੀਆਂ ਦੇ, ਮੈਨੂੰ ਪਤਾ ਲਾਉਣੇ ਪੈਂਦੇ ਆ, ਪਰ ਮੇਰਾ ਗਾਹਕ ਇਹਨਾਂ ਨਾਲ ਖੁਸ਼ ਹੋ ਜਾਂਦਾ।
ਹੂੰ, ਸਹੀ ਗੱਲ ਹੈ ਜੀ, ਹਾਂ ਬਿਲਕੁਲ।
ਹਾਂ, ਪੂਰਾ ਬਾਗੋ ਬਾਗ ਹੋ ਜਾਂਦਾ।
ਹੂੰ, ਅੱਛਾ ਬਈ ਇਹ ਕਿੰਨੇ ਦੀ ਦੇ ਦਿਆਂਗੇ ਬਈ?
ਇਹ ਬਾਈ ਆਪਾਂ ਜਿੰਨਾ ਮਰਜ਼ੀ ਮੁੱਲ ਕਰ ਲਈਏ, 1.5 ਦੀ ਦੇਣੀ ਹੈ ਤੇ 14 ਲੀਟਰ ਦੀ ਓਟ ਆਈ ਹੈ ਵੀਰੇ, ਛੇਵਾਂ ਦਿਨ 14 ਲੀਟਰ ਹੀ ਕਰੂਗੀ।
ਹਾਂਜੀ, 1,05,000 ਦੀ ਦੇ ਦੂਗੀ ਦੁੱਧ ਬਾਈ ਕੱਟੀ।
ਪਿਓਰ ਰੰਗਬਾਜ਼ ਮੱਝ ਹੈ, ਕੋਈ ਉਹੋ ਜਿਹੀ ਗੱਲ ਨਹੀਂ, ਚੁਆਈ ਚੁਈ ਇੱਕ ਨੰਬਰ ਹੈ।
ਹਾਂ। ਹੂੰ ਹੂੰ, ਤੇ ਬਾਈ 3 ਨੰਬਰ ਤੇ ਜਿਹੜੀ ਮੈਂ ਆ ਜੀ, ਇਹ
ਬਾਕੀ 3 ਨੰਬਰ ਦੀ ਸੂਈ ਨੂੰ ਵੀਰੇ 15 ਤੇ 18 20 ਦਿਨ ਵੀ ਹੋ ਸਕਦੇ ਆ ਸੂਈ ਨੂੰ।
ਠੀਕ ਹੈ ਜੀ, ਕੱਟੀ ਇਹਦੇ ਮਗਰ ਵੀ।
ਇਹਦੇ ਮਗਰ ਹੀ ਪਿਓਰ ਹਰਿਆਣੇ ਦੀ ਕੱਟੀ ਆ ਵੀਰੇ, ਇਹਦੇ ਪੂਰਾ 11 ਲੀਟਰ ਨਾਪਣ ਵਾਲਾ ਦੁੱਧ ਹੈ ਥੱਲੇ, ਕੰਡੇ ਵਾਲਾ।
ਹੂੰ, ਨਹੀਂ ਸਰ, ਐਨ ਕੰਡੇ ਵਾਲਾ। ਠੀਕ ਹੈ ਜੀ।
ਬਾਕੀ ਅੱਜ ਤੱਕ ਜੋ ਸਰਵੇ ਆਪਣਾ ਕਿਹਾ ਉਹੀ ਨਿਕਲਿਆ।
ਹੂੰ,
ਬਾਕੀ ਉਹ ਵੀਡੀਓ ਵੀ ਸੁਣਦੇ ਜਿਹੜੇ ਮੈਥੋਂ ਮੱਝਾਂ ਜਾਂਦੇ ਆ।
ਬਿਲਕੁਲ ਜੀ।
ਮੈਂ ਹੁਣ ਇੱਥੋਂ ਬਰਗਾੜੀ ਦਾ ਲੱਗਿਆ, ਗੰਦਾਰਿਆਂ ਦਾ ਲੱਗਿਆ, ਆ ਤੇਰੇ ਮਾੜੀ ਦੇ ਲਗਾਏ ਆ, ਦੋ ਦੋ ਡੰਗ ਚਵਾ ਕੇ, ਤੇਰੇ ਚੰਦ ਬਾਜੇ ਦਾ ਲੱਗਿਆ।
ਜੀ ਹਾਂਜੀ, ਠੀਕ ਹੈ ਜੀ।
ਮੈਂ ਦੋ ਡੰਗ ਤੋਂ ਬਿਨਾਂ ਉਹਨਾਂ ਨੂੰ ਮੱਝਾਂ ਹੀ ਨਹੀਂ ਦਿੱਤੀਆਂ।
ਨਹੀਂ ਸਹੀ ਗੱਲ ਆ ਬਈ, ਚੁਆਏ ਤੋਂ ਬਿਨਾਂ ਕਾਹਦਾ ਫਾਇਦਾ ਦੇਣ ਦਾ।
ਤੇ ਉਹਨਾਂ ਨੇ ਫੋਨ ਲਾ ਕੇ ਦੱਸਿਆ, ਬਹੁਤ ਖੁਸ਼ ਹੋਏ ਬਾਈ, ਕਹਿੰਦੇ ਵੀ ਸਾਨੂੰ ਮੱਝਾਂ ਸਾਫ਼ ਸੁਥਰੀਆਂ ਮਿਲੀਆਂ, ਦੁੱਧ ਸਹੀ ਹੈ।
ਹਾਂ ਸਹੀ ਗੱਲ ਹੈ।
ਹਾਂ, ਇਹ ਥੱਲੇ 11 ਲੀਟਰ ਆ ਬਾਈ ਪੂਰਾ।
ਇਹਦੇ ਥੱਲੇ ਕਿੰਨਾ ਦੁੱਧ ਤਿਆਰ ਆ ਬਈ ਹੁਣ? ਠੀਕ ਹੈ ਜੀ, ਕੰਡੇ ਵਾਲਾ।
ਹਾਂ, ਕੰਡੇ ਵਾਲਾ।
ਠੀਕ, ਚੋਣ ਚਾਣ ਕਿਵੇਂ ਆ ਬਈ?
ਚੋਣ ਤਾਂ ਤੂੰ ਸਰਵੇ ਪੁੱਛਿਆ ਹੀ ਨਾ ਕਰ, ਚੋਣ ਦੀ ਮਾੜੀ ਲੈਂਦੇ ਹੀ ਨਹੀਂ ਮੱਝ ਆਪਾਂ।
ਬਸ ਠੀਕ ਹੈ ਜੀ, ਓਕੇ।
ਹਾਂਜੀ।
ਅੱਛਾ ਕੱਟੀ ਇਹਦੇ ਮਗਰ ਆ, ਇਹਦਾ 18 ਦਿਨਾਂ ਦਾ ਸੂਆ ਵੀ ਹੋ ਸਕਦਾ, 15 ਦਾ ਵੀ ਹੋ ਸਕਦਾ।
ਹਾਂ, ਕੱਟੀ ਪਿਓਰ ਹਰਿਆਣੇ ਦੀ, ਚਿੱਟਾ ਇੱਕ ਵੀ ਬਾਲ ਹੈ ਨਹੀਂ।
ਹਾਂ ਬਿਲ, ਇਹ ਕਿੰਨੇ ਦੀ ਦੇ ਦਿਆਂਗੇ ਜੀ?
ਉਹ ਇਹ ਪੂਰੇ 95 ਦੀ ਕਹਿ ਦੇ।
95 ਦੀ।
ਹਾਂ,
ਹਾਂ, ਜੇ ਦੋਵੇਂ ਲੈਣ ਵਾਲਾ ਹੋਇਆ ਕੋਈ?
ਕੋਈ ਨਹੀਂ ਕਰਾਂਗੇ ਮਾਨ ਤਾਂ ਮੈਂ ਗਾਹਕ ਦਾ ਕਰਦਾ ਹੀ ਕਰਦਾ, ਪਰ ਉਹ ਰੇਟ ਰੂਟ ਮੈਂ ਲੋਕਾਂ ਨੂੰ ਬਾਹਲੇ ਨਹੀਂ ਕਰਨੇ, ਆਪਾਂ ਮੱਝਾਂ ਦੇ ਹਿਸਾਬ ਨਾਲ ਰੇਟ ਕਰਦੇ ਹਾਂ।
ਠੀਕ ਆ ਬਸ ਜੀ, ਬਿਲਕੁਲ ਜੀ। ਆਹ 4 ਨੰਬਰ ਵਾਲੀ ਬਾਈ।
ਹਾਂ, 4 ਨੰਬਰ ਵਾਲੀ ਉਹ ਕੱਟੀ ਮੂਹਰੇ ਖੜੀ ਹੈ ਵੀਰੇ, ਇਹਦੇ ਥੱਲੇ 8 ਲੀਟਰ ਦੁੱਧ ਹੈ ਕੰਡੇ ਵਾਲਾ।
ਹਾਂਜੀ, ਕੰਡੇ ਵਾਲਾ। ਇਹ ਇਹਨੂੰ ਕਿੰਨੇ ਦਿਨ ਹੋ ਗਏ ਸੂਈ?
ਹੋ ਇਹਨੂੰ ਵੀ ਹੋ ਗਏ ਹੋਣਗੇ 10-12 ਦਿਨ ਵੀਰੇ।
ਠੀਕ ਹੈ, ਚੋਣ ਚਾਣ ਵੀ ਇਹ ਵੀ ਓਕੇ ਜਮਾ ਹੈ।
ਚੋਣ ਚਾਣ ਵਧੀਆ, ਯਾਨੀ ਕਿ 9 ਤਾਂ ਹੋ ਸਕਦਾ ਵੀ 8 ਤੈਨੂੰ ਕਿਹਾ ਇਹਦਾ।
ਹੂੰ, ਠੀਕ ਹੈ ਜੀ।
ਹਾਂ,
ਤੇ ਇਹਦਾ ਬਾਈ ਫਿਰ ਕੀ ਰੇਟ ਰਹੂਗਾ ਜੀ?
ਇਹਦਾ ਉਦੋਂ ਵੀ ਛੋੜ ਕਰਦਾ, 85 ਦੀ ਕੋਈ ਦੇ ਦੇਣੀ ਹੈ, ਘਟਾਤਾ।
10 ਇਹਦਾ ਘਟਾ ਦਈਏ, 85, 85 ਤੇ 95 ਕਰ ਦਈਏ।
ਹਾਂ, ਕੋਈ ਨਹੀਂ ਬਾਬੇ ਨੇ। ਹਾਂ ਹਾਂ ਬਸ।
ਠੀਕ ਆ ਬਈ, ਲੈ ਵੀ ਮਿੱਤਰੋ ਲੁੱਟ ਲੋ ਮੇਲਾ ਹੁਣ ਤਾਂ, ਐਨ ਤੀਰ ਟਿਕਾਣੇ ਲੱਗਣ ਵਾਲਾ ਜਮਾਂ।
ਹਾਂ, ਆਪਾਂ ਜਿਹੋ ਜਿਹਾ ਮਾਲ ਆ ਉਹ। ਹਾਂ ਹਾਂ,
ਹਾਂ ਨਹੀਂ ਠੀਕ ਆ ਬਾਈ, ਓਕੇ ਆ ਜਾਓ। ਇਹਦੇ ਮਗਰ ਵੀ ਕੱਟੀ, ਕੱਟੀਆਂ ਚਾਰਾਂ ਦੇ ਮਗਰ ਹੀ ਦੇ ਦਈਏ।
ਕੱਟੀ ਚਾਰ ਕੋਸ਼ਿਸ਼ ਕਰਨੀ ਹੈ ਕੱਟੀਆਂ ਹੀ ਲੈਣ ਦੀ ਕਰਦਾ ਵੀਰੇ, ਭਲਾ ਦੀ ਮੈਨੂੰ ਮੱਝ 2-4 ਹਜ਼ਾਰ 5,000 ਮਹਿੰਗੀ ਪੈ ਜੇ, ਕੱਟੀ ਟੌਪ ਦੀ ਲਈਦੀ ਹੈ।
ਹਾਂ ਠੀਕ ਆ ਬਾਈ। ਬਾਈ ਮਿੱਤਰੋ ਸੋਚ ਨੂੰ ਸਲਾਮ ਹੁੰਦੀ ਹੈ, ਕਿਉਂਕਿ ਹਰ ਬੰਦੇ ਦੀ ਸੋਚ। ਹੂੰ, ਨਹੀਂ ਠੀਕ ਆ ਬਾਈ ਯਾਰ, ਡਰਦੀ ਆ ਥੋੜਾ ਜਿਹਾ ਨਾ।
ਹਾਂ, ਥੋੜਾ ਜਿਹਾ ਵੀਰੇ ਉਹ ਹਲੇ ਆਈਆਂ ਨੂੰ ਕਿਹੜੇ ਦਿਨ ਹੋਏ, ਉਪਰਾ ਕਰਦੀਆਂ।
ਹਾਂ, ਹਜੇ ਤਾਂ ਨਾਲੇ ਥਕਾਵਟ ਚ ਐ ਮਈਆਂ।
ਹਾਂ, ਜਿੱਦੇ ਬਾਈ ਹੋਮ ਤੇ ਪੂਰੇ ਫੋਮ ਤੇ ਆ ਗਈਆਂ ਮੱਝਾਂ, ਦੁੱਧ ਤਾਂ ਇਦੂ 2-2 3-3 ਲੀਟਰ ਵਧਣਗੀਆਂ।
ਹੂੰ, ਦੋ ਦੋ ਤਾਂ ਵਧਣਗੀਆਂ, ਟਿਕਾਣੇ ਲਾਉਣਗੀਆਂ ਤੀਰ ਯਾਰ।
ਇਹ ਮੈਂ ਤਾਂ ਕਹਿੰਦਾ ਉਹਨਾਂ ਦੇ ਅਗਲੇ ਦੇ ਘਰੇ 2 ਲੀਟਰ ਵਧਣਗੀਆਂ, ਗਾਹ ਨੂੰ ਮੇਰਾ ਗਾਹਕ ਵਧੀਆ ਖੁਸ਼ ਰਵੇ।
ਹਾਂ ਹਾਂ ਸਹੀ ਗੱਲ ਹੈ।
ਹਾਂ
ਅੱਛਾ ਕੁਲਦੀਪ ਬਾਈ, ਇਹ ਹੋ ਗਏ 4 ਜਾਨਵਰ ਆਪਣੇ।
ਹਾਂਜੀ,
ਨੰਬਰ ਕਿੰਨਾ ਬਈ ਆਪਣਾ?
99144 ਜੀ 88392 ਜੀ।
ਜੀ ਇੱਕ ਵਾਰੀ ਹੋਰ ਬੋਲ ਦਿਓ ਜੀ।
99144 ਜੀ 88392।
ਜੀ ਠੀਕ ਆ ਬਾਈ। ਤੇ ਵੀਰੇ ਦਾ ਨੰਬਰ ਵੀ ਬੋਲਣਾ ਕਿ ਨਹੀਂ?
ਹਾਂਜੀ, ਬੋਲ ਦੋ, ਬੋਲ ਦੋ।
ਹਾਂਜੀ
842777
ਜੀ,
8427773253, 8427773253।
ਇੱਕ ਵਾਰੀ ਹੋਰ ਬੋਲ ਦਿਓ। ਠੀਕ ਹੈ ਬਈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ। ਕਿ ਨੰਬਰ ਬਾਈਆਂ ਦਾ ਸਕਰੀਨ ਦੇ ਉੱਤੇ, ਪਿੰਡ ਰੋਡੇ, ਜ਼ਿਲ੍ਹਾ ਮੋਗਾ।